ਸਿੰਘ ਸਾਹਿਬ ਜੀ ਪੂਰੇ ਪੰਜਾਬ ਦੇ ਵਿੱਚ ਕਿਸਾਨਾਂ ਨੇ ਬੰਦਲਾ ਲੜਨ ਕੀਤਾ ਕਿ ਕਿਵੇਂ ਦੇਖਦੇ ਹੋ ਵਾਹਿਗੁਰੂ ਜੀ ਦਾ ਫਲਸਫਾ ਵਾਹਿਗੁਰੂ ਜੀ ਦੀ ਫਤਿਹ ਬੜੀ ਇੱਕ ਦੇਸ਼ ਦੀ ਸਰਕਾਰ ਵਾਸਤੇ ਸ਼ਰਮ ਵਾਲੀ ਗੱਲ ਹੈ ਪੰਜਾਬ ਦੇ ਕਿਸਾਨ Rajasthan ਦੇ UP ਦੇ Haryana ਦੇ ਜਾਂ ਹੋਰ ਸ਼ੇਟਾਂ ਦੇ ਕਿਸਾਨ ਜੋ ਪਿਛਲੇ ਸਾਲਾਂ ਵਿੱਚ ਵੀ तकरीबन 7 ਸਾਲ ਦਿੱਲੀ ਦੇ ਬਾਰਡਰ ਦੇ ਉੱਤੇ ਧਰਨਾ ਲਾ ਕੇ ਬੈਠੇ ਰਹੇ ਔਰ ਹੁਣ ਵੀ ਕਈ ਮਹੀਨੇ ਹੋ ਗਏ ਨੇ ਕਿ ਪੰਜਾਬ ਦੇ ਕਿਸਾਨ ਖਨੋਰੀ ਬਾਰਡਰ ਤੇ ਔਰ ਸ਼ੰਭੂ ਬਾਰਡਰ ਦੇ ਉੱਤੇ ਤਰਨਾਵਾਕੇ ਬੈਠੇ ਹੋਏ ਨੇ ਆਪਣੀਆਂ ਜੋ ਹੱਕੀ ਮੰਗਾਂ ਨੇ ਉਹ ਕੇਂਦਰ ਦੀ ਸਰਕਾਰ ਕੋਲੋਂ ਪ੍ਰਾਪਤ ਕਰਨ ਵਾਸਤੇ ਸਰਦਾਰ ਜਗਜੀਤ ਸਿੰਘ ਢੱਲੇਵਾਲ ਜਿਨ੍ਹਾਂ ਨੇ ਮਰਨ ਵਰਤੀ ਰੱਖਿਆ ਹੋਇਆ ਔਰ ਜਿਹਦੇ ਕਾਲ ਤੱਕ ਸਾਫ ਤੋਂ ਉਹਨਾਂ ਨੂੰ ਅਪੀਲ ਵੀ ਕੀਤੀ ਗਈ ਹੈ ਜੇਕਰ ਕੇਂਦਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਮੰਨ ਲੈਂਦੀ ਹੈ ਮਕਿਨਾ ਕਿ ਕਿਸਾਨ ਦੇਸ਼ ਦੇ ਖੁਸ਼ਹਾਲ ਹੋ ਜਾਣਗੇ ਪਰ ਕੇਂਦਰ ਦੀ ਸਰਕਾਰ ਦਾ ਇਹਨਾਂ ਅੜੀਅਲ ਰਵਈਆ ਹੈ ਕਿ ਪੰਜਾਬ ਦੇ ਕਿਸਾਨਾਂ ਦੀ ਜਾਂ ਹੋਰ ਸੂਬਿਆਂ ਦੇ ਕਿਸਾਨਾਂ ਦੀਆਂ ਮੰਗਾਂ ਮੰਨਣ ਦੇ ਵੱਲ ਬਿਲਕੁਲ ਵੀ ਉਹਨਾਂ ਦਾ ਧਿਆਨ ਨਹੀਂ ਹੈ ਇਹਦੇ ਵਿਰੋਧ ਵਿੱਚ ਸਰਦਾਰ ਜਜੀਤ ਸਿੰਦਲੇਵਾਲ ਜਿਹੜੇ ਮਰਨ ਵਰਤੇ ਬੈਠੇ ਹੋਏ ਨੇ ਹਾਲਤ ਦਿਨ-ਪ੍ਰਤੀ ਦਿਨ ਉਹਨਾਂ ਦੀ ਮਾੜੀ ਹੋ ਰਹੀ ਹੈ ਔਰ ਅੱਜ ਕਿਸਾਨਾਂ ਨੂੰ ਪੂਰੇ ਪੰਜਾਬ ਨੂੰ ਬੰਦ ਕਰਨ ਜਿਹੜੀ ਕਾਲ ਸੀਖ ਦੇਣੀ ਪਈ ਔਰ ਇਸ ਗੱਲ ਦੀ ਖੁਸ਼ੀ ਵੀ ਹੈ ਕਿ ਜਿੱਥੇ ਕਿਸਾਨਾਂ ਨੇ ਅੱਜ ਪੰਜਾਬ ਬੰਦ ਇਕਾਲ ਦਿੱਤੀ ਹੈ ਤੇ तकरीबन ਹਰ ਵਰਗ ਨੇ ਕਿਸਾਨਾਂ ਦੀ ਹਮਾਇਤ ਵਿੱਚ ਆ ਕੇ ਤੇ ਪੰਜਾਬ ਦੇ ਬੰਦ ਅਸੱਦੇ ਨੂੰ ਭਰਵਾ ਹੰਗਾਰਾ ਵੀ ਦਿੱਤਾ ਹੈ ਦਫਤਰ ਬੰਦ ਨੇ ਮਾਰਕੀਟਾਂ ਬੰਦ ਨੇ ਟਰਾਂਸਪੋਰਟ ਬੰਦ ਹੈ ਰੇਲਾਂ ਬੰਦ ਨੇ ਬੱਸਾਂ ਬੰਦ ਨੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਆਪਣੇ ਸਾਰੇ ਅਦਾਰੇ ਬੰਦ ਕਰਕੇ ਤੇ ਕਿਸਾਨ ਕਿਸਾਨਾਂ ਵੱਲੋਂ ਜਿਹੜਾ ਅੱਜ ਬੰਦ ਸੀ ਉਹਨੂੰ ਸਮਰਥਨ ਜਿਹੜਾ ਉਹ ਦਿੱਤਾ ਗਿਆ ਹੈ ਦੇਸ਼ ਦਾ ਢਿੱਡ ਭਰਨ ਵਾਲਾ ਜਿਹੜਾ ਕਿਸਾਨ ਹੈ ਉਹਦੀਆਂ ਹੱਕੀ ਮੰਗਾਂ ਤੁਰੰਤ ਕੇਂਦਰ ਸਰਕਾਰ ਨੂੰ ਮੰਨ ਲੈਣੀਆਂ ਚਾਹੀਦੀਆਂ ਨੇ ਤੇ ਜਿਹੜੇ ਧਰਨਾ ਲਾ ਕੇ ਕਿਸਾਨ ਮੋਰਚਿਆਂ ਦੇ ਵਿੱਚ ਬੈਠੇ ਹੋਏ ਨੇ ਔਰ ਖੇਤਕਸ਼ੇਤੀ ਉਹ ਆਪਣੇ ਘਰਾਂ ਨੂੰ ਜਾ ਕੇ ਤੇ ਸੁੱਖ ਆਰਾਮ ਦੇ ਵਿੱਚ ਜਿਹੜੇ ਆਪਣੇ ਦਿਨ ਨੇ ਉਹ ਬਤੀਤ ਕਰ ਸਕਣ ਕੇਂਦਰ ਸਰਕਾਰ ਤੁਰੰਤ ਕਿਸਾਨਾਂ ਦੀਆਂ ਮੰਗਾਂ ਨੂੰ ਅਨੁਸਾਰ ਰੱਖਦਿਆਂ ਹੋਇਆਂ ਔਰ ਆਜ ਕਿਸਾਨਾਂ ਦੇ ਬੰਦ ਦੇ ਸਮਰਥਨ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਤਾਂ ਸਾਨੂੰ ਇਹ ਅੰਦਾਜ਼ਾ ਕਰਨਾ ਚਾਹੀਦਾ ਹੈ ਕੇਂਦਰ ਸਰਕਾਰ ਨੂੰ ਅੰਦਾਜ਼ਾ ਕਰਨਾ ਚਾਹੀਦਾ ਹੈ ਕਿ ਹਰ ਵਰਗ ਕਿਸਾਨਾਂ ਦੇ ਹੱਕ ਵਿੱਚ ਹੈ ਔਰ ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜਾ ਕਰਫਿਊ ਵਰਗਾ ਮਾਹੌਲ ਹੈ ਪੂਰਾ ਪੰਜਾਬ ਜਿਹੜਾ ਅੱਜ ਕਿਸਾਨਾਂ ਦੇ ਸਮਰਥਨ ਦੇ ਵਿੱਚ ਬੰਦ ਹੈ